我后就把那个，然后就。 ਸਰ ਜੀ 29 ਤਰੀਕ ਸ਼ਾਮ ਨੂੰ 5 ਵਜੇ ਸਾਡੇ ਪਿੰਡ ਖਰਵਾਣਾ ਵਿੱਚੋਂ ਮਿੱਟੀ ਦੇ ਲੱਦੇ ਹੋਏ ਟਿੱਪਰ ਲੰਘ ਰਹੇ ਸੀ ਜਿਸ ਤੇ ਮਨਦੀਪ ਕੁਮਾਰ ਦੇ ਘਰ ਮੋੜਿਓਂ ਮਨਦੀਪ ਨੇ ਟਿੱਪਰਾਂ ਵਾਲਿਆਂ ਨੂੰ ਰੋਕ ਕੇ ਇਹ ਕਿਹਾ ਕਿ ਰਸਤਾ ਖਰਾਬ ਹੋ ਰਿਹਾ ਮੇਰੇ ਘਰ ਅੱਗੇ ਤੇ ਤੁਸੀਂ ਇਹ ਰਸਤੇ ਨੂੰ ਠੀਕ ਕਰ ਲਓ ਇਹਦੇ ਤੇ ਮਿੱਟੀ ਪਾ ਲਓ ਤੇ ਮੇਰਾ ਰਸਤਾ ਜੋ ਮਤਲਬ ਖਰਾਬ ਨਾ ਹੋਵੇ ਉਸ ਤੋਂ ਬਾਅਦ ਵਿੱਚ ਟਿਪਰਾਂ ਵਾਲਿਆਂ ਡਰਾਈਵਰਾਂ ਨੇ ਆਪਣੇ ਮਾਲਕ ਨੂੰ ਫੋਨ ਕੀਤਾ ਮਾਲਕ ਨੇ ਚੌਂਕੀ ਜਾਰੀ ਨਸਰਾਲਾ ਨੂੰ ਫੋਨ ਕਰਕੇ ਮਨਦੀਪ ਕੁਮਾਰ ਨੂੰ ਚੌਂਕੀ ਲੈ ਗਏ ਕਿਉਂਕਿ ਲਿਆ ਕੇ ਉਸਦੇ ਨਾਲ ਕੁੱਟਮਾਰ ਕੀਤੀ ਮੁਲਾਜ਼ਮਾਂ ਨੇ ਉਸ ਤੋਂ ਬਾਅਦ ਵਿੱਚ ਅਸੀਂ ਪਿੰਡ ਵਾਸੀ ਸਾਰੇ ਮੈਲ ਨੰਬਰਦਾਰ ਔਰ ਸਰਪੰਚ ਸਾਰੀ ਪੰਚਾਇਤ ਔਰ ਪਿੰਡ ਵਾਸੀ ਅਸੀਂ ਪਿੱਛੇ ਪਹੁੰਚੇ ਸਾਰਾ ਮਸਲਾ ਪੁੱਛਿਆ ਕਿ ਕੀ ਗੱਲ ਤੁਸੀਂ ਮਨਦੀਪ ਨੂੰ ਕਿਉਂ ਲੈ ਕੇ ਆਏ ਇੱਥੇ ਕਿਉਂ ਇੰਚਾਰਜ ਸਾਹਿਬ ਦਾ ਸਾਨੂੰ ਨਸਰਾਲਾ ਇੰਚਾਰਜ ਸਾਹਿਬ ਦਾ ਇਹੀ ਸੀਗਾ ਤੇ ਜਵਾਹਤ ਇਹਨਾਂ ਦੇ ਕੋਲ ਸਰਕਾਰੀ ਜਿਹੜੀ ਪਰਮਿਸ਼ਨ ਹੈ ਮਾਈਨਿੰਗ ਦੀ ਤੁਸੀਂ ਰੋਕ ਨਹੀਂ ਸਕਦੇ ਅਸੀਂ ਕਿਹਾ ਠੀਕ ਹੈ ਜੀ ਜੇ ਸਰਕਾਰੀ ਪਰਮਿਸ਼ਨ ਨੇ ਤਾਂ ਸਾਨੂੰ ਵੀ ਇੱਕ ਕਾਪੀ ਮੁਹੱਈਆ ਕਰਾ ਦਿਓ ਪਰਮਿਸ਼ਨ ਦੀ ਅਸੀਂ ਨਹੀਂ ਰੋਕਾਂਗੇ ਇਸੇ ਮੁੱਦੇ ਤੇ ਸਾਨੂੰ ਰਾਤ ਦੇ 9 ਵਜੇ ਜੀ ਉੱਥੇ ਚੌਂਕੀ ਦੇ ਵਿੱਚ ਬੈਠਿਆ ਪੂਰੀ ਪੰਚਾਇਤ ਲੇਡੀਜ਼ ਔਰ ਪਿੰਡ ਵਾਸੀ ਸਾਰੇ ਰਾਤ ਨੂੰ 9 ਵਜੇ ਪੇਪਰਾਂ ਦਾ ਮਾਲਕ ਮਜੀਦ ਸਿੰਘ ਝੰਡਾ ਜਗ ਗੁਜਰਾ ਪਿੰਡ ਤੋਂ ਜੋ ਕਿ ਉਹ ਰਾਤ ਨੂੰ 9 ਵਜੇ ਪਹੁੰਚਾ ਉਸ ਨੇ ਸਾਨੂੰ ਕੋਈ ਵੀ ਮਤਲਬ ਆਪਣੇ ਕੋਲ ਪਰਮਿਸ਼ਨ ਨਹੀਂ ਸਰਕਾਰੀ ਦਿਖਾਈ ਉਸੇ ਕੋਲੋਂ ਕੋਈ ਪਰਮਿਸ਼ਨ ਨਾ ਦੇਖਣ ਦੇ ਜਿਸ ਵੇਲੇ ਅਸੀਂ ਦੇਖਿਆ ਇਸਦੇ ਕੋਲ ਕੋਈ ਪਰਮਿਸ਼ਨ ਨਹੀਂ ਇਹਦਾ ਮਤਲਬ 2 ਨੰਬਰ ਜੇ ਆ ਫਿਰ ਅਸੀਂ ਚੌਂਕੀ ਚਾਰਜ ਦੇ ਗੱਲ ਪਏ ਤੂੰ ਸਾਡਾ ਮੁੰਡਾ ਕਿਉਂ ਚੱਕਿਆ ਸਾਡਾ ਬੰਦਾ ਕਿਉਂ ਚੱਕ ਕੇ ਲਿਆਂਦਾ ਉਹਨੂੰ ਕੁੱਟਿਆ ਕਿਉਂ ਫਿਰ ਉਸ ਤੋਂ ਬਾਅਦ ਵਿੱਚ ਅਸੀਂ ਚੌਂਕੀ ਚਾਰਜ ਕੋਲੋਂ ਇੱਕ ਲਿਖਾ ਕੇ ਲਿਆ ਸੀ 5:18 ਤੇ ਸਾਡਾ ਬੰਦਾ ਚੱਕਿਆ ਔਰ 9:10 ਤੇ ਤੁਹਾਨੂੰ ਬੰਦਾ ਦਿੱਤਾ ਉਸ ਤੋਂ ਬਾਅਦ ਵਿੱਚ ਅਸੀਂ ਦੂਸਰੇ ਦਿਨ ਸਵੇਰ ਨੂੰ 30 ਤਰੀਕ ਨੂੰ 37 ਨੂੰ ਅਸੀਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਦੇ ਪੇਸ਼ ਹੋਏ ਦਰਖਾਸਤ ਲਿਖ ਕੇ ਐਸਐਸਪੀ ਸਾਹਿਬ ਦੇ ਪੇਸ਼ ਹੋਏ ਪਰ ਉਸ ਦਿਨ ਐਸਐਸਪੀ ਸਾਹਿਬ ਛੁੱਟੀ ਤੇ ਹੋਣ ਕਰਕੇ ਸਾਡੀ ਮੁਲਾਕਾਤ ਨਹੀਂ ਹੋਈ ਅਸੀਂ ਉਹ ਜਿਹੜੀ ਦਰਖਾਸਤ ਆਨਲਾਈਨ ਕੀਤੀ ਆਨਲਾਈਨ ਕਰਨੇ ਤੋਂ ਬਾਅਦ ਵਿੱਚ ਇੱਕ ਦਰਖਾਸਤ ਸੀ ਸ਼੍ਰੀਮਾਨ ਜੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਜੀ ਨੂੰ ਰਜਿਸਟਰੀ ਕੀਤੀ ਅਤੇ ਇੱਕ ਦਰਖਾਸਤ ਸੀ ਹਿਊਮਨ ਰਾਈਟਸ ਕਮਿਸ਼ਨ ਚੰਡੀਗੜ੍ਹ ਪੰਜਾਬ ਨੂੰ ਵੀ ਰਜਿਸਟਰੀ ਕੀਤੀ ਅੱਜ 5ਵਾਂ ਦਿਨ ਆ ਜੀ ਨਾ ਤਾਂ ਕੋਈ ਪੁਲਿਸ ਕੌਂਟੀਨ ਚਾਰਜ ਤੇ ਕੋਈ ਕਾਰਵਾਈ ਹੋਈ ਅਤੇ ਨਾ ਹੀ ਮਾਈਨਰ ਡਿਪਾਰਟਮੈਂਟ ਨੇ ਸਾਡੇ ਨਾਲ ਕੋਈ ਲਿੰਕ ਸਾਧਿਆ ਜਦ ਕਿ 2 ਨੰਬਰ ਵਿੱਚ ਮਾਈਨਰ ਚੱਲ ਰਹੀ ਹੈ ਔਰ ਉਸ ਦਿਨ ਤੋਂ ਟਿੱਪਰ ਤਾਂ ਬੰਦ ਆ ਪਰ ਸਾਨੂੰ ਇਹ ਡਰ ਆ ਕਿ ਹੁਣ ਕਿਹ ਕਿਹ ਸਾਡੇ ਖਿਲਾਫ ਕੋਈ ਕੁੱਠੀ ਕੋਈ ਕਾਰਵਾਈ ਨਾ ਹੋ ਜਾਵੇ ਜਾਂ ਪਿੰਡ ਵਾਸੀਆਂ ਦੇ ਖਿਲਾਫ ਜਾਂ ਮਨਦੀਪ ਕੁਮਾਰ ਦੇ ਖਿਲਾਫ ਜਾਂ ਮੈਂ ਲੰਬੜਦਾਰ ਖੋਦਿਆ ਅਸੀਂ ਬਾਹਰ ਅੰਦਰ ਘੁੰਮਦੇ ਸਾਨੂੰ ਡਰ ਆ ਇਹ ਜਿਹੜੇ ਅਸਰ ਔਰ ਰਸੂਖ ਵਾਲੇ ਬੰਦੇ ਆ ਇਹ ਕੁਝ ਵੀ ਸਾਡੇ ਨਾਲ ਕਰਵਾ ਸਕਦੇ ਆ ਅਸੀਂ ਆਪਣੀ ਜਾਨ ਦੀ ਰਾਖੀ ਕਰਵਾਉਣ ਵਾਸਤੇ ਅੱਜ ਇਹ ਵੱਲ ਪ੍ਰੈਸ ਕਾਨਫਰੈਂਸ ਕਰ ਰਹੇ ਆ ਉਸਕੇ ਸਾਡੀ ਗੱਲ ਕਰੂੰ ਕਿ ਜਿਹੜਾ ਮੰਡੀ ਤੋਂ ਦਿੱਤੇ ਆ। ਹਾਂਜੀ ਤਦੋਂ ਦੀ ਗੱਲ ਆ ਜਿਹੜਾ ਮੰਦਰ ਤੋਂ। 29 ਮੈਂ ਪਹਿਲਾਂ ਦੱਸ ਕੇ ਪਹਿਲਾਂ। ਤਦੋਂ ਦੀ ਜਿਹੜਾ 29 ਤਰੀਕ ਸ਼ਾਮ ਦਾ ਮਤਲਬ ਆ ਜੀ। ਕਿਹੜੇ ਪਿੰਡ? 5 ਵਜੇ ਰੱਖ ਲਵਾਣਾ ਪਿੰਡ। ਇੱਕ ਬਿਨਾਂ ਦੇ ਚਲਦੇ ਪੇਪਰ ਮਨਜੀਤ ਸਿੰਘ ਝੰਡਾ ਸਾਨੂੰ ਬਲਵੰਤ ਸਿੰਘ ਪਿੰਡ ਚਾ ਗੁਜਰਾ ਤੇ ਉਹ ਕਿਸੇ ਪਾਰਟੀ ਦਾ ਮਤਲਬ ਇਹਦੇ ਬਾਰੇ ਮੈਨੂੰ ਨਹੀਂ ਜੀ ਕੋਸ਼ਿਸ਼ ਲੱਗਦਾ ਕਿ ਪ੍ਰਸ਼ਾਸਨ ਦੀਆਂ ਔਰ ਸਰਕਾਰ ਦੀ ਮਿਲ ਹੀ ਪਕਣਾ ਜਿਹੜੀ ਨਹੀਂ ਪ੍ਰਸ਼ਾਸਨ ਤੇ ਸਾਨੂੰ ਪੂਰਾ ਯਕੀਨ ਆ ਜੀ ਅਸੀਂ ਸਰਕਾਰ ਦੇ ਖਿਲਾਫ ਨਹੀਂ ਜਾ ਸਕਦੇ। ਅਸੀਂ ਅੱਜ ਵੀ ਕਹਿੰਦੇ ਆਂ ਅਗਰ ਉਹ ਕੋਈ ਵੱਲੋਂ ਸਾਨੂੰ ਕੋਈ ਸਰਕਾਰੀ ਪਰਮਿਸ਼ਨ ਦਿਖਾਵੇ ਤਾਂ ਅਸੀਂ ਰੋਕਾਂਗੇ ਨਹੀਂ ਨੰਬਰਦਾਰ ਸਾਹਿਬ 29 ਜੁਲਾਈ ਨੂੰ ਮਨਦੀਪ ਨੂੰ ਚੱਕਿਆ ਨਾ ਚੌਂਕੇ ਜਾਰਜਡਾ ਕਹਿੰਦਾ ਕਿ ਸਰਕਾਰੀ ਪਰਮਿਸ਼ਨ ਇਹਨਾਂ ਕੋਲ ਹੈ ਹਾਂਜੀ ਹਾਂਜੀ ਕਿ 1 ਜੁਲਾਈ ਤੋਂ ਲੈ ਕੇ 30 ਅਗਸਤ ਤੱਕ ਹਾਂਜੀ ਪ੍ਰੈਕਟਿਸਨ ਹੁੰਦਾ ਵਾ ਰੈਨੀ ਸੀਜ਼ਨ ਹੁੰਦਾ ਇੱਥੇ ਤਾਂ ਮਾਈਨਿੰਗ ਟੋਟਲੀ ਬੰਦ ਹੁੰਦੀ ਹੈ ਜੇ ਕੋਈ ਕਰ ਸਕਦਾ ਤਾਂ ਆਪਣੇ ਐਗਰੀਕਲਚਰ ਲੈਂਡ ਤੋਂ ਕਰ ਸਕਦਾ ਉਹ ਵੀ ਕੁਝ ਨਿਸ਼ਾਅ ਉਤਾਰਦੇ ਸਰਕਾਰੀ ਤਾਂ ਟੋਟਲੀ ਘਟਾ ਬੰਦ ਹੈ ਅਸੀਂ ਦੇਖੋ ਜੀ ਘੱਟ ਪੜੇ ਲਿਖੇ ਲੋਕ ਸਾਨੂੰ ਇਹ ਨਾ ਬ੍ਰਿਟੀਆਂ ਬਾਰੇ ਨਹੀਂ ਪਤਾ ਸੀਗਾ ਨਹੀਂ ਵਿੱਚੋਂ ਕਿ ਚੱਲ ਤੂੰ ਬੋਲ ਰਿਹਾ ਮਾਈਨਿੰਗ ਤਾਂ ਚੱਲ ਰਹੀ ਆ ਜੀ ਤਕਰੀਬਨ ਲਗਭਗ 4-5 ਮਹੀਨਿਆਂ ਤੋਂ ਔਰ ਬੜਿਆਲਾ ਪਿੰਡ ਦੀ ਮਿੱਟੀ ਚੱਕਰ ਹੋ ਰਹੀ ਆ ਖਲਵਾਣਾ ਵਿੱਚੋਂ ਲੰਘ ਰਿਹਾ ਮੇਰਾ ਸਵਾਲ ਨੰਬਰ ਨੰ ਤਾਂ ਇਹ ਹੈ 29 ਜਨਵਰੀ ਨੂੰ ਮੰਦੀ ਤੋਂ ਲੱਗਿਆ 1 ਜਨਵਰੀ ਤੋਂ ਲੈ ਕੇ 30 ਅਗਸਤ ਤੱਕ ਇਹ ਫਲੱਡ ਸੀਜ਼ਨ ਹੁੰਦਾ ਰੇਨੀ ਸੀਜ਼ਨ ਹੁੰਦਾ ਤਾਂ ਇਸ ਦਰਮਿਆਨ ਕਹੇ ਕਿ ਕਾਰੀਗਰ ਕਿਸੇ ਵੀ ਤਰ੍ਹਾਂ ਜਾਇਜ਼ ਨਿਯਾਜ਼ ਮਾਲੀ ਨੂੰ ਹੀ ਤਰ੍ਹਾਂ ਬੱਥ ਹੁੰਦੀ ਹੈ ਚੌਂਕੇ ਚਾਰਜ ਦਾ ਕਹਿਣਾ ਕਿ ਉਹਨਾਂ ਕੋਲ ਪਰਮਿਸ਼ਨ ਨਹੀਂ ਹੈ। ਹਾਂ ਜਿਹਨੇ ਚੌਂਕੇ ਚਾਰਜ ਨੂੰ ਬੋਲਦਾ ਉਹਨਾਂ ਨਾਲ ਮਿਲੀ ਭਗਤ ਦੇ ਨਾਮ ਕਿਉਂ ਕੀ ਚਾਰਜ ਦੀ ਮਿਲੀ ਭੋਜ ਬਾਜੀ। ਬਾਕੀ ਨਾਲ ਪ੍ਰਸ਼ਾਸਨ ਚੁਕਾ ਨਹੀਂ ਹੋ ਸਕਦੀ ਕਿਉਂਕਿ ਉਹਨਾਂ ਦੇ ਅਸੀਂ ਅਸੀਂ ਤਾਂ ਖੁਦ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਇਹ ਬੇਨਤੀ ਕੀਤੀ ਕਿ ਅਗਰ ਤੁਹਾਡੀ ਕੋਈ ਪਰਮਿਸ਼ਨ ਹੈ ਤਾਂ ਅਸੀਂ ਨਹੀਂ ਰੋਕਦੇ ਨਾ ਅਸੀਂ ਰੋਕ ਸਕਦੇ ਹਾਂ। ਅਗਰ ਉਹਨਾਂ ਕੋਈ ਪਰਮਿਸ਼ਨ ਹੈ ਨਹੀਂ ਤਾਂ ਫਿਰ ਉਹ ਚੱਲਣ ਦੇ ਹੱਕਦਾਰ ਨਹੀਂ। ਇਸ ਮੁੰਡੇ ਨੂੰ ਕੁੱਟਿਆ ਗਿਆ। ਇਹਦਾ ਕੋਈ ਮਤਲਬ ਸਾਨੂੰ ਇਨਸਾਫ ਮਿਲਣਾ ਚਾਹੀਦਾ। ਔਰ ਜੋ ਕੁਛ ਸਾਨੂੰ ਵੀ ਹੁਣ ਤੱਕ ਫੋਨ ਤੇ ਜੋ ਕੁਛ ਵੀ ਹੋ ਰਿਹਾ ਸਾਡੇ ਨਾਲ ਸਾਨੂੰ ਫੋਨ ਕਾਲਾਂ ਬਹੁਤ ਆ ਰਹੀਆਂ ਕੱਲ ਪਰਤੋਂ ਦੀਆਂ ਕਿਹੜਾ ਤੇ ਆ ਰਹੀਆਂ ਚਲੋ ਇਹ ਹੁਣ ਮੈਂ ਕਲੀਅਰ ਨਹੀਂ ਮੈਂ ਕਰਦਾ ਕਿ ਉਹ ਖੋਦ ਜਿਹੜੀ ਮੈਨੂੰ ਨਹੀਂ ਆਈ ਮਨਦੀਪ ਕੁਮਾਰ ਨੂੰ ਆਈ ਇਹਦੇ ਭਰਾ ਨੂੰ ਪ੍ਰਦੀਪ ਕੁਮਾਰ ਨੂੰ ਮਿਲਦਾ ਹੁਣ ਮੈਨੂੰ ਹੁਣ ਤੇ ਇਹ ਚਾ ਉਹਦੇ ਮੁਤਾਬਕ ਕਿ ਮਤਲਬ ਇਹਨੂੰ ਪਹਿਲਾਂ ਤੇ ਇਹਨੂੰ ਆਈ ਪ੍ਰਦੀਪ ਕੁਮਾਰ ਨੂੰ ਭਈ ਤੇਰੇ ਕੋਲ ਕੋਈ ਨਜਾਇਜ਼ ਸੰਬੰਧ ਹੈ ਤੇਰੇ ਗਲਤ ਬੰਦਿਆਂ ਦੇ ਨਾਲ ਇਹਨੂੰ ਨਾਂ ਵੀ ਲਿਆ ਗਿਆ ਤੇਰੇ ਫਲਾਣੇ ਬੰਦੇ ਨਾਲ ਗਲਤ ਸੰਬੰਧ ਹੈ ਤੇਰੇ ਕੋਲ ਪਿਸਤੌਲ ਵੀ ਆ ਨਹੀਂ ਉਹ ਕਾਲ ਕੀਤੀ ਗਏ ਨੇ ਉਹ ਨੰਬਰ ਹੈਗਾ ਜੀ ਅਨਨੋਨ ਬੰਦਾ ਤੇ ਆ ਨਹੀਂ ਕੋਈ ਉਹ ਤਾਂ ਸਿਆਣ ਮੈਂ ਅਧਿਕਾਰੀਆਂ ਆ ਜਾਂ ਕੋਈ ਕਹਿੰਦੇ ਸਾਡੇ ਕੋਲ ਸ਼ਿਕਾਇਤ ਆਈ ਆ ਫਿਰ ਉਹਨੇ ਫੋਨ ਕੱਟ ਕਰ ਦਿੱਤਾ ਜੀ ਕੀ ਨੰਬਰ ਜੀ ਆਪਣਾ ਮੇਰਾ ਨਾਮ ਮਨਦੀਪ ਕੁਮਾਰ ਹਾਂਜੀ ਕੀ ਪ੍ਰੋਬਲਮ ਆਈ ਤੁਹਾਨੂੰ ਇਹਨਾਂ ਨੇ ਕੀ ਪ੍ਰੋਬਲਮ ਇਹ ਆਈ ਆ ਸਾਡੇ ਘਰ ਦੇ ਮੋਹਰ ਦੀ ਰਸਤਾ ਖਰਾਬ ਸੀ ਉਹਦੇ ਵਿੱਚ ਦੀ ਟਿੱਪਰ ਲੰਘਦੇ ਹੀ ਕੱਚਾ ਰਸਤਾ ਯਾਰ ਤੇ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀ ਤੁਸੀਂ ਆ ਨਾ ਰਸਤੇ ਵਿੱਚ ਮਿੱਟੀ ਪਾ ਕੇ ਜਿੰਦਾ ਮਰਜੀ ਲੰਘੋ ਪਰ ਸਾਡਾ ਰਸਤਾ ਖਰਾਬ ਜੇ ਮੀਂਹ ਪੈ ਗਿਆ ਤਾਂ ਸਾਡੇ ਕੋਲ ਤੁਰ ਕੇ ਵੀ ਨਹੀਂ ਲੰਘੋਣ। ਇਹ ਮੈਂ ਕਿਹਾ ਤਾਂ ਕਹਿ ਕੇ ਤਾਂ ਉਹ ਕਹਿੰਦਾ ਵੀ ਮੈਂ ਆਪਣੇ ਮਾਲਕ ਨੂੰ ਮਨਜੀਤ ਸਿੰਘ ਨੂੰ ਫੋਨ ਕਰ ਦਿੰਦਾ ਤੇ ਮਨਜੀਤ ਆਉਂਦਾ ਹੁਣੇ ਤੇਰੇ ਨਾਲ ਗੱਲਬਾਤ ਕਰ ਲੈਂਦਾ। ਮਨਜੀਤ ਆਇਆ ਨਹੀਂ ਪੁਲਿਸ ਦੀ ਗੱਡੀ ਆਈ ਆ ਮੈਨੂੰ ਬਿੜਾੜ ਕੇ ਲੈ ਗਿਆ। ਤੇ ਜਾ ਕੇ ਨਸਰਾਲੀ ਚੌਕੀ ਮੈਨੂੰ ਕਹਿੰਦੇ ਤੂੰ ਬਦਮਾਸ਼ ਆ ਤੂੰ ਅਗੇ ਪੇਪਰ ਕਿ ਤਾਰੋਕਦਾ ਸਰਕਾਰੀ ਪਰਮਿਸ਼ਨ ਹੈ ਡੀਸੀ ਸਾਹਿਬ ਦੀ ਤੇ ਤੂੰ ਇਦਾਂ ਚੱਲਦਾ ਸਾਡਾ ਕੰਮ ਸਰਕਾਰੀ ਨਹੀਂ ਰੋਕ ਸਕਦਾ ਤੇ ਮੈਂ ਕਹਿਆ ਜੀ ਮੈਂ ਰੋਕਣ ਨੂੰ ਕਿਹਾ ਹੀ ਨਹੀਂ ਮੈਂ ਤਾਂ ਇਹ ਕਹਿੰਦਾ ਵੀ ਮੇਰਾ ਰਸਤਾ ਜਿਹੜਾ ਖਰਾਬ ਨਾ ਕਰੇ ਕਹਿੰਦੇ ਤੂੰ ਕੌਣ ਹੁੰਦਾ ਰਸਤੇ ਦਾ ਰਾਸਤੇ ਦੇ ਵਿੱਚ ਹੀ ਕੋਈ ਵੀ ਲੰਘ ਸਕਦਾ ਇਹ ਕੌਣ ਕਹਿੰਦਾ ਜੀ ਇਹ ਮੈਨੂੰ ਚੌਕੀ ਇਨਚਾਰਜ ਨਹੀਂ ਪਿੰਡ ਦੇ ਵਾਲੇ ਸੱਤਾਂ ਤੋਂ ਲੰਘਦੇ ਜਿਹੜੇ ਪਿੰਡ ਦੇ ਖੇਤਾਂ ਵਾਲੇ ਕੱਚੇ ਰਾਸਤੇ ਨੂੰ ਚਾ ਲੱਗੀਆਂ ਜਿਹੜਾ ਨਾਈਆਂ ਕੋਲ ਦੇ ਮਾਹੀ ਨਹੀਂ ਕੋਈ ਕਰਕੇ ਲੈਂਦੇ ਆ ਉਹ ਬੜਿਆਲਾ ਪਿੰਡ ਨਹੀਂ ਉਹ ਬੜਿਆਲਾ ਪਿੰਡ ਦੀ ਬੜਿਆਲਾ ਦਾ ਤੇ ਇਹਦਾ ਕਿੰਨਾ ਕੁ ਪਰ ਕੇ ਘੱਟ ਪਿੱਟਦਾ ਸਾਡਾ ਵਸੀਮਾ ਹੈ ਜੀ ਚੌਕੀ ਜਿਹੜਾ ਕਿ ਨਾਂ ਹੈ ਚੌਕੀ ਅਮਰਿੰਦਰ ਸਿੰਘ ਮਨਿੰਦਰ ਮਨਿੰਦਰ ਸਿੰਘ ਜਿਹੜਾ ਵਿਅਕਤੀ ਦਿੱਤਾ ਸੀਗਾ ਬਈ ਨੰਬਰ ਤਾਂ ਫਰਮ ਨੇ ਜਿੰਨੇ ਦੱਸਿਆ ਦੇ ਕੇ ਉਹ ਤੋਂ ਆਪਾਂ ਲੈ ਆਏ। ਲੈ ਕੇ ਉਹ ਤੋਂ ਕੀ ਲੈ ਆ ਦੇ ਤੋਂ ਅਸੀਂ। ਆ ਬੋਲ ਆ ਜੀ ਸਾਡੇ ਕਾਪੀ ਦਿਓ ਕੱਢ ਕੇ। ਲਿਖਤੀ ਉਹਨਾਂ ਨੇ ਇਹ ਲਿਖ ਕੇ ਦਿੱਤਾ ਵੀ ਅਸੀਂ 5:30 ਵਜੇ ਇਸ ਨੂੰ ਚੱਕਿਆ। ਤੇ ਇਹਨਾਂ ਨੇ ਟਿੱਪਰ ਭਰਿਆ ਆ ਮਨਜੀਤ ਸਿੰਘ ਦਾ ਰੋਕਿਆ। ਉਸ ਰੋਕਣ ਬਾਬਤ ਉਹਨਾਂ ਨੇ ਦਰਖਾਸਤ ਦਿੱਤੀ ਤਾਂ ਮੈਂ ਇਸ ਨੂੰ ਚੱਕ ਕੇ ਲਿਆਇਆ। ਕੁੱਟਮਾਰ ਵੀ ਕੀਤੀ ਤੁਹਾਡੇ ਨਾਲ। ਹਾਂਜੀ ਮੇਰੇ ਨਾਲ ਚੌਂਕੀ ਲਿਆ ਕੇ ਕੁੱਟਮਾਰ ਕੀਤੀ। ਉਹਨਾਂ ਨੇ ਪਹਿਲਾਂ ਮੈਨੂੰ ਤੇ ਮੇਰੇ ਇੱਥੇ ਥੋਣ ਤੇ ਥੱਪੜ ਮਾਰੇ। ਉਸ ਤੋਂ ਬਾਅਦ ਉਹਨਾਂ ਨੇ 24 ਬੰਦਿਆਂ ਨੇ ਮੈਨੂੰ ਫੜਿਆ ਲੰਮਾ ਪਾਇਆ ਤੇ ਮੇਰੇ ਪੈਰਾਂ ਵਿੱਚ ਡੰਡੇ ਮਾਰੇ।ਾਰੇ ਮੈਨੂੰ ਤੁੰਕੀਂ ਚਾਰ ਕਿਉਂ ਕਿਉਂ ਚਾਰ ਨੇ? ਇਹ ਕਹਤਾ ਜੀ ਆਪਾਂ ਤੁੰਕੀਂ ਚਾਰ ਤੇ ਮਿਲ ਹੋਊਗਾ ਜਦ ਕਿ ਹਾਂਜੀ ਹਾਂਜੀ ਮਾਈਨਿੰਗ ਤਾਂ ਬੰਦ ਆ ਪੂਰੀ ਤਰ੍ਹਾਂ ਉਹਨਾਂ ਨੇ ਰਲਿਆ ਹੋਇਆ। ਹਾਂਜੀ ਅਸੀਂ ਇਹੋ ਹੀ ਕਹਿ ਸਕਦੇ ਹਾਂ ਜੀ ਜਦ ਮੇਰੇ ਕੁੱਟਮਾਰ ਕੀਤੀ ਮੈਂ ਕੁਝ ਉਹਨਾਂ ਨੂੰ ਕਿਹਾ ਵੀ ਨਹੀਂ। ਕਹਿਣ ਤੋਂ ਬਿਗੈਰੇ ਹੀ ਉਹਨਾਂ ਨੇ ਮੈਨੂੰ ਚਾੱਕ ਕੇ ਲਿਜਾ ਕੇ ਕੁੱਟਿਆ। ਕੁਝ ਕਾਹਤਾਂ ਬਹੁਤ ਦਿੱਤੀਆਂ ਸੀ ਡੀਸੀ ਕੋਲ ਐਸਐਸ ਕੋਲ ਮੁੱਖ ਮੰਤਰੀ ਸਾਹਿਬ ਨੂੰ ਹਾਂਜੀ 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 ਉਹਨਾਂ ਨੇ ਲਿਖ ਕੇ ਕੀ ਦਿੱਤਾ ਕਿਉਂਕਿ ਇਹ ਚਾਰਜ ਨੇ ਲਿਖ ਕੇ ਦਿੱਤਾ ਕਿਉਂਕਿ ਇਹ ਚਾਰਜ ਨੇ ਲਿਖ ਕੇ ਦਿੱਤਾ ਵੀ ਮੈਂ ਜਾਨਕਿ 5:00 ਵਜੇ 18 ਮਿੰਟ ਤੇ ਇਹਨੂੰ ਚੱਕਿਆ ਸੀ ਚੱਕ ਕੇ ਤਾਂ ਅਸੀਂ 9:00 ਵਜੇ ਇਹਨੂੰ ਜਾਨਕਿ ਛੱਡ ਦਿੱਤਾ ਅਗਲੀ ਗੱਲ ਇਹ ਹੋ ਗਈ ਕਿ ਮੈਡੀਕਲ ਨਹੀਂ ਕਰਵਾਈ ਉਹਨੇ ਕੋਈ ਨਹੀਂ ਜੀ ਕੀਤੀ ਨਹੀਂ ਕੀਤੀ ਕੋਈ ਸਰਵਾਈ ਨਹੀਂ ਕੀਤੀ ਸਾਡੇ ਬੰਦੂ ਅਸੀਂ ਪ੍ਰਸ਼ਾਦਾਂ ਨੂੰ ਮੰਦਿਰ ਜੀ ਨਹੀਂ ਕਰਵਾਈ ਹੋਈ ਤਾਂ ਅਗਲਾ ਤੁਹਾਡਾ ਸਟੈਪ ਕੀ ਹੈ दौड़ तो तो अजी अगला स्टेप था जी यानि कि आने प्रदर्शन कराएंगे जी आने की करना जी रोड जाम कराएंगे रोड जाम रोड जाम कराएंगे वो नंबर भी गिनता करेंगे जिधर मेरे पास तो कौन से नंबर से हो कौन से नंबर वाले ਸਰ ਅਜਿਹਾ ਪਿੰਡ ਖਲਵਾਣਾ ਦੇ ਪਿੰਡ ਵਾਸੀਆਂ ਨੇ ਨਾ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਦੌਰਾਨ ਪੁਲਿਸ ਥਾਣੇ ਦੇ ਅਧਿਕਾਰੀਆਂ ਨੇ ਇਹ ਇੱਕ ਸ਼ਿਕਾਇਤ ਕਰਦਾ ਸੀ ਮਾਈਨਿੰਗ ਦੀ ਲੈ ਕੇ ਕੋਈ ਸ਼ਿਕਾਇਤ ਕੀਤੀ ਸੀ ਕਿ ਕਿਪਰ ਲੰਗਦੇ ਨੇ ਗਲੀ ਚੋਂ ਤਾਂ ਉਲਟਾ ਕਿਤੇ ਕਾਰਵਾਈ ਕਰਨ ਦੀ ਬਜਾਏ ਤੇ ਚੌਕੀ ਇੰਚਾਰਜ ਨੇ ਉਹਨੂੰ ਥਾਣੇ ਲੈ ਜਾ ਕੇ ਕੁੱਟਮਾਰ ਕੀਤੀ ਹੈ ਜਿਸ ਤੱਕ ਉਹ ਕਾਇਦਾ ਲਿਖਤੀ ਤੌਰ ਤੇ ਮਾਫੀ ਮੰਗ ਕੇ ਛੱਡਿਆ ਰਿਹਾ ਸੀ ਉਹ ਸਾਰਾ ਵੈਰੀਫਾਈ ਤੁਸੀਂ ਮੈਂ ਧਿਆਨ ਚ ਲੈਂਦਾ ਹੈਗਾ ਮੈਟਰ ਹੋਣੀ ਹੈ ਤੇ ਇਸ ਬਾਰੇ ਜਿਹੜਾ ਹੈਗਾ ਐਸਐਚਓ ਤੇ ਡੀਐਸਪੀ ਦੀ ਗੱਲ ਆਤੀ ਹੈਗੀ ਇਲੈਗਲ ਮਾਈਨਿੰਗ ਦੇ ਬਾਰੇ ਸਾਡਾ ਬਿਲਕੁਲ ਕਲੀਅਰ ਹੈਗਾ ਕਿ ਨੋ ਇਲੈਗਲ ਮਾਈਨਿੰਗ ਇਜ਼ ਅਲਾਉਡ ਇਨ ਹੁਚਾਰਪੁਰ ਐਟ ਦ ਸੇਮ ਟਾਈਮ ਅਸੀਂ ਮਾਈਨਿੰਗ ਡਿਪਾਰਟਮੈਂਟ ਦੇ ਨਾਲ ਮਿਲ ਕੇ ਕੋਆਰਡੀਨੇਟ ਕਰਕੇ ਜਿਹੜੀ ਵੀ ਕੰਪਲੇਂਟ ਮਾਈਨਿੰਗ ਡਿਪਾਰਟਮੈਂਟ ਤੋਂ ਸਾਨੂੰ ਆਉਂਦੀ ਹੈਗੀ ਇਲੈਗਲ ਮਾਈਨਿੰਗ ਦੇ ਖਿਲਾਫ ਉਹ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ ਉਸ ਤੋਂ ਇਲਾਵਾ ਜਿੱਥੇ ਸਾਨੂੰ ਕੰਪਲੇਂਟ ਆ ਜਾਂਦੀ ਹੈਗੀ ਅਸੀਂ ਉੱਥੇ ਮਾਈਨਿੰਗ ਡਿਪਾਰਟਮੈਂਟ ਨੂੰ ਐਸੋਸੀਏਟ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ ਇਸੇ ਤਰ੍ਹਾਂ ਇਹ ਦੋ ਇਹ ਕਿਉਂ ਲੈ ਕੇ ਉਹਨੂੰ ਆਇਆ ਸੀਗਾ ਤੇ ਸਾਹਮਣੇ ਵਾਲੇ ਬੰਦੇ ਦਾ ਕੀ ਇਸ਼ੂ ਸੀਗਾ ਪਹਿਲੀ ਚੀਜ਼ ਦੂਸਰੀ ਚੀਜ਼ ਕੀ ਮਾਈਨਿੰਗ ਜਿਹੜੀ ਐਕਟੀਵਿਟੀ ਹੈਗੀ ਉਹ ਉੱਥੇ ਅਲਾਉਡ ਹੈ ਕੀ ਨਹੀਂ ਹੈਗੀ ਜਾਂ ਕੀ ਇਸ਼ੂ ਹੈ ਸਰ ਮਾਈਨਿੰਗ ਦਾ ਆਪਣਾ ਹੀ ਗੱਲਦਾ ਕਿਉਂਕਿ 1 ਜੁਲਾਈ ਤੋਂ ਲੈ ਕੇ 30 ਅਗਸਤ ਤੱਕ ਦਾ ਫਾਰਮ ਸੀਜ਼ਨ ਚੱਲ ਰਿਹਾ ਹੈ ਤੇ ਮਾਈਨਿੰਗ ਤਾਂ ਪੂਰੀ ਤਰ੍ਹਾਂ ਬੰਦ ਹੈ ਤਾਂ ਸ਼ਾਇਦ ਚੋਟੀ ਚਾਰ ਸਾਲ ਨੂੰ ਸਰ ਤੇ ਹੈ ਵੀ ਇਸ਼ੂ ਸਮ ਵੀਡੀਓਜ਼ ਐਂਡ ਪਿਕਚਰਜ਼ ਆਫ ਇਰੀਡੀਅਨ ਉਹ ਸਾਰਾ ਇਗਜ਼ਾਮ ਕਰਵਾ ਲੈਂਗੇ ਸਾਰਾ ਐਗਜ਼ਾਮਨ ਕਰਵਾ ਕੇ தி ਕੰਸਰਨ ਡਿਪਾਰਟਮੈਂਟ ਟੂ ਕਮੈਂਟ ਔਨ ਇਟ ਇਜ਼ ਮਾਈਨਿੰਗ ਡਿਪਾਰਟਮੈਂਟ ਜੋ ਇਹਦੇ ਬਾਰੇ ਸਾਰੇ ਡਿਟੇਲ ਚ ਗੱਲ ਕੀ ਮਾਈਨਿੰਗ ਬੰਦ ਹੈਗੀ ਫਲਡ ਸੀਜ਼ਨ 'ਚ ਬੰਦ ਹੈਗੀ ਕਿਹੜੇ ਵਾਲੀ ਬੰਦ ਹੈਗੀ ਮਿੱਟੀ ਚਕਣਾ ਅਲਾਊ ਹੈਗਾ ਨਹੀਂ ਹੈਗਾ ਰੇਤਾ ਚਕਣਾ ਅਲਾਊ ਹੈਗਾ ਨਹੀਂ ਹੈਗਾ ਕ੍ਰੈਸ਼ਰ ਚੱਲ ਸਕਦਾ ਨਹੀਂ ਚੱਲ ਸਕਦਾ ਉਹ ਸਾਰਾ ਡਿਟੇਲ ਤੁਮ ਦੇਣਗੇ ਕ੍ਰੈਸ਼ਰ ਜਿਹੜਾ ਹੈਗਾ ਉਹ ਕੀ ਰੇਨੀ ਸੀਜ਼ਨ 'ਚ ਬੰਦ ਹੋ ਜਾਂਦਾ ਹੈਗਾ ਜਾਂ ਨਹੀਂ ਹੋ ਜਾਂਦਾ ਹੈਗਾ ਉਹ ఎవਰੀਥਿੰਗ ਦੇ ਵਿਲ ਕਲੀਅਰਿਫਾਈ ਤੇ ਮੈਨੂੰ ਲੱਗਦਾ ਉਹ ਤੁਹਾਨੂੰ ਕਲੀਅਰਿਫਾਈ ਕਰਕੇ ਲੋਕਾਂ ਤੱਕ ਗੱਲ ਪਹੁੰਚਾਣੀ ਵੀ ਚਾਹੀਦੀ ਕਿ ਕੀ ਅਲਾਉਟ ਹੈਗਾ ਕਿ ਨਹੀਂ ਹੈਗਾ so that ਉਹ ਸਾਰੀ ਕਲੀਅਰਟੀ ਆ ਜਾਵੇ ਸਰ ਉਹ ਦਾਅਵਾ ਹੈਗਾ ਕਿ 3 ਘੰਟੇ ਮਨ ਥਾਣੇ ਰੱਖਿਆ 3 ਘੰਟੇ ਮਨਰ ਮਾਰਕੋਟੂ ਕੁਟਮਾਰ ਉਹ ਬੁਰੀ ਤਰ੍ਹਾਂ ਨਾ ਕੀਤੀ ਹੈ ਦੇਖੋ ਇਸ ਨੂੰ ਐਗਜ਼ਾਮਿਨ ਕਰਵਾ ਲਉਂਦੇ ਹੈਨਾ ਜੀ 3 ਘੰਟੇ ਥਾਣੇ ਰੱਖਣਾ ਇਸ ਵਨ ਪਾਰਟ ਤੇ 3 ਘੰਟੇ ਕੁਟਮਾਰ ਕਰਨਾ ਇਸ ਵਨ ਪਾਰਟ ਠੀਕ ਹੈ एवरीथिंग विल ਕਮ ਔਨ ਰਿਕਾਰਡ ਅਕੋਰਡਿੰਗਲੀ ਵਿਲ ਟੇਕ ਐਕਸ਼ਨ ਜੀ ਸਰ